ਜਦੋਂ ਇੱਕ ਲੇਡੀ ਨੂੰ ਬੱਚਾ ਹੋਣ ਵਾਲਾ ਹੁੰਦਾ ਤਾਂ ਡਾਕਟਰ ਨੂੰ ਕਹਿੰਦਾ ਹੈ ਕਿ ਆਪਣਾ ਖਾ, ਉਹ ਕਹਿੰਦੇ ਨੇ ਕਿ ਪਰਹੇਜ਼, ਉਹ ਕਹਿੰਦੇ ਕੋਈ ਪਰਹੇਜ਼ ਨਹੀਂ, ਬਸ ਖਾਣ ਪੀਣ ਆਪਣਾ ਵਧੀਆ ਰੱਖੋ ਨਾ।
ਹੂੰ ਹੂੰ ਖਾਣ ਪੀਣ ਹੂੰ ਹੂੰ
ਤੇ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਵਧੀਆ ਖਾਣ ਪੀਣ 'ਚ ਸਾਨੂੰ ਇਹ ਆ ਕਿ ਤਿੰਨ ਟਾਈਮ ਰੋਟੀ ਖਾਓ ਤੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਫਰੂਟ ਲੈ ਸਕਦੇ ਹੋ, ਰੋਟੀ 'ਚ ਤੁਸੀਂ ਆਪਣੇ ਸੈਲਡ ਲੈ ਸਕਦੇ ਹੋ।
ਜੀ। ਹੂੰ ਹੂੰ ਹੂੰ
ਸੋ ਬੀਇੰਗ ਅ ਡਾਈਟੀਸ਼ੀਅਨ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਪ੍ਰੈਗਨੈਂਸੀ ਦੇ ਦੌਰਾਨ ਸਾਡੀ ਜਿਹੜੀ ਡਾਈਟ ਆ ਜਾਂ ਫੁੱਲ ਡਾਈਟ ਆ, ਉਹ ਕੀ ਹੋਣੀ ਚਾਹੀਦੀ ਹੈ, ਕੀ ਖਾਣਾ ਚਾਹੀਦਾ ਸਾਨੂੰ?
ਜੀ, ਪ੍ਰੈਗਨੈਂਸੀ ਦੇ ਵਿੱਚ ਨਾ ਇੱਕ ਤਾਂ ਬਹੁਤ ਜ਼ਿਆਦਾ ਗ੍ਰੈਂਡਮਾ ਮਿਥਸ ਆ ਜਾਂਦੇ ਆ। ਗ੍ਰੈਂਡਮਾ ਮਿਥਸ ਮੈਂ ਇਹ ਕਹਿੰਦੀ ਆ ਕਿ ਜਿਵੇਂ ਬਹੁਤ ਸਾਰੀ ਚੀਜ਼ਾਂ ਬਣਾਈਆਂ ਹੋਈਆਂ ਕਿ ਜਿਵੇਂ ਮੈਂ ਬਹੁਤ ਵਾਰੀ ਸੁਣਿਆ ਲੋਕੀ ਕਹਿੰਦੇ ਆ ਕਿ ਪਪੀਤਾ ਨਹੀਂ ਖਾਣਾ ਜੀ, ਜਾਂ ਪਾਈਨਐਪਲ ਨਹੀਂ ਖਾਣਾ, ਜਾਂ ਤੁਸੀਂ ਭੜਥਾ ਨਹੀਂ ਖਾਣਾ, ਐਗ ਪਲਾਂਟ ਨਹੀਂ ਲੈਣਾ, ਜਾਂ ਤੁਸੀਂ ਗਰਮ ਚੀਜ਼ਾਂ ਨਹੀਂ ਖਾਣੀਆਂ, ਠੀਕ ਹੈ, ਸੈਸ ਤੁਸੀਂ ਤਿਲ ਨਾ ਖਾਣਾ, ਹਜੇ ਤੁਸੀਂ ਗਰਮ ਹੈਗੇ ਆ।
ਹਾਂ। ਹੂੰ
ਇਹ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ, ਲੇਕਿਨ ਇਹ ਕੋਈ ਸਾਇੰਟੀਫਿਕ ਰਿਸਰਚ ਇਹਦੇ ਵਿੱਚ ਕੁਝ ਨਹੀਂ ਹੈਗੀ ਕਿ ਇਹ ਚੀਜ਼ਾਂ ਖਾਣ ਨਾਲ ਤੁਹਾਨੂੰ ਕੋਈ ਪ੍ਰੈਗਨੈਂਸੀ 'ਚ ਪ੍ਰੋਬਲਮ ਆ ਜਾਏਗੀ।
ਹੂੰ
ਇਹ ਸਿਰਫ ਉਹ ਹੈ ਕਿ ਜਦੋਂ ਤੁਸੀਂ ਬਹੁਤ ਐਕਸੈਸ ਅਮਾਉਂਟ ਦੇ ਵਿੱਚ ਕੋਈ ਜਿਵੇਂ ਆਪਾਂ ਪਪੀਤਾ ਖਾ ਲਿਆ ਜਾਂ ਪਾਈਨਐਪਲ ਖਾ ਲਿਆ, ਤਸੀਰ ਗਰਮ ਹੁੰਦੀ ਹੈ, ਜੇ ਉਹਨੂੰ ਬਹੁਤ ਐਕਸੈਸ ਦੇ ਵਿੱਚ ਖਾਓਗੇ ਤਾਂ ਤੁਹਾਡਾ ਲੈਵਲ ਆਫ ਹਾਰਮੋਨਸ ਚੇਂਜ ਹੁੰਦਾ, ਪ੍ਰੋਜੈਸਟਰੋਨ ਚੇਂਜ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ, ਤਾਂ ਤੁਹਾਨੂੰ ਪ੍ਰੋਬਲਮ ਕ੍ਰੀਏਟ ਕਰਦਾ।
ਜਿਹੜੇ ਹਾਂ, ਜਿਹੜੀ ਚੀਜ਼ ਦੀ ਤਸੀਰ ਗਰਮ ਆ, ਹਨਾ? ਹੂੰ
ਲੇਕਿਨ ਅਦਰਵਾਈਜ਼ ਜੇ ਤੁਸੀਂ ਕਦੀ ਕੋਈ ਉਹ ਚੀਜ਼ ਖਾ ਵੀ ਲੈਂਦੇ ਹੋ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੁੰਦੀ।
ਹੂੰ ਅੱਛਾ।
ਹੁਣ ਬੈਲੈਂਸ ਕੀ ਹੈ ਪ੍ਰੈਗਨੈਂਸੀ ਡਾਈਟ ਦਾ ਮੇਜਰਲੀ? ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕੁਝ ਵੀ ਖਾ ਲਓ ਕਿਉਂਕਿ ਪ੍ਰੈਗਨੈਂਸੀ ਚੱਲ ਰਹੀ ਹੈ, ਤੇ ਮੈਂ ਮੋਸਟਲੀ ਇਹ ਦੇਖਿਆ ਪ੍ਰੈਗਨੈਂਟ ਵੂਮਨ ਦਾ, ਉਹ ਗ੍ਰਾਂਟਡ ਲੈ ਲੈਂਦੀ ਹੈ ਕਿ ਹੁਣ ਤਾਂ ਅਸੀਂ ਪ੍ਰੈਗਨੈਂਟ ਆ ਜੀ, ਤਾਂ ਕੁਝ ਵੀ ਖਾ ਲਓ, ਤਾਂ ਅੱਜ ਦਾ ਮਿੱਠਾ ਵੀ ਚੱਲੇਗਾ ਤੇ ਆਪਾਂ ਕੁਝ ਗੋਲ ਗੱਪੇ ਵੀ ਖਾਣੇ, ਅੱਜ ਮੈਨੂੰ ਕ੍ਰੇਵਿੰਗ ਹੋ ਰਹੀ ਹੈ ਤਾਂ ਮੈਂ ਆ ਵੀ ਖਾਣਾ, ਉਹ ਵੀ ਖਾਣਾ।
ਕੁਛ ਵੀ। ਹਾਂ।
ਉਹ ਕ੍ਰੇਵਿੰਗ ਦਾ ਵੀ ਬਹਾਨਾ ਹੀ ਕਈ ਵਾਰੀ ਹੋ ਜਾਂਦਾ।
ਹੂੰ
ਤੇ ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦੀ ਹਾਂ ਕਿ ਇਹ ਤੁਹਾਡੀ ਮਾਈਂਡ ਗੇਮ ਹੈ।
ਹੂੰ
ਮੈਂਟਲੀ ਜਿੰਨਾ ਤੁਸੀਂ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਚਾਹੁੰਦੇ ਹੋ ਕਿ ਤੁਸੀਂ ਕਿੰਨਾ ਕਲੀਨ ਈਟਿੰਗ ਦੇ ਨਾਲ ਆਪਣੀ ਪ੍ਰੈਗਨੈਂਸੀ ਨੂੰ ਹੈਲਦੀ ਮੋਡ 'ਚ ਲੈ ਕੇ ਚੱਲੋ, ਕਿਉਂਕਿ ਜੇ ਤੁਸੀਂ ਇਸ ਟਾਈਮ ਗ੍ਰਾਂਟਡ ਲੈ ਲਿਆ, ਪੋਸਟ ਪ੍ਰੈਗਨੈਂਸੀ ਦੇ ਵਿੱਚ ਤੁਹਾਨੂੰ ਹੋਰ ਪ੍ਰੋਬਲਮਸ ਫੇਸ ਕਰਨੀਆਂ ਪੈਣਗੀਆਂ, ਠੀਕ ਹੈ।
ਹਾਂਜੀ। ਹੂੰ ਹਾਂ, ਤੇ ਖਾਸ ਤੌਰ ਤੇ ਸਾਡਾ ਮੋਟਾਪਾ ਵੀ ਇਹਨਾਂ ਚੀਜ਼ਾਂ ਨਾਲ ਆਉਂਦਾ।
ਬਿਲਕੁਲ ਟਰੂ ਟਰੂ। ਤੁਸੀਂ ਇਸ ਟਾਈਮ ਤੇ ਇੱਕ ਤਰ੍ਹਾਂ ਦੀ ਇਨਵੈਸਟਮੈਂਟ ਕਰ ਰਹੇ ਹੋ ਆਪਣੀ ਬਾਡੀ ਲਈ ਜਦੋਂ ਪ੍ਰੈਗਨੈਂਸੀ ਦੇ ਟਾਈਮ ਤੇ, ਕਿ ਤੁਸੀਂ ਪੋਸਟ ਪ੍ਰੈਗਨੈਂਸੀ 'ਚ ਕੀ ਦੇਖਣਾ ਚਾਹੁੰਦੇ ਹੋ, ਠੀਕ ਹੈ।
ਹੂੰ ਹੂੰ
ਸੋ ਮੇਜਰਲੀ ਜਿਹੜੇ ਨਰਿਸ਼ਮੈਂਟ ਦੀ ਮੈਂ ਗੱਲ ਕਰਾਂ ਕਿ ਇੱਕ ਵੈਲ ਬੈਲੈਂਸਡ ਡਾਈਟ ਦੇ ਤਰੀਕੇ ਨਾਲ ਜਿਹੜਾ ਤਿੰਨ ਟਾਈਮ ਦਾ ਖਾਣਾ ਹੁੰਦਾ, ਜਿਵੇਂ ਬ੍ਰੇਕਫਾਸਟ, ਲੰਚ ਤੇ ਡਿਨਰ, ਇਹ ਤਿੰਨੋਂ ਟਾਈਮ ਦੀ ਰੂਟੀਨ ਹੁੰਦੀ ਹੈ ਘਰ ਦਾ ਨਾਰਮਲ ਖਾਣਾ ਜੋ ਇੱਕ ਇੰਡੀਅਨ ਡਾਈਟ ਦੀ ਰੂਟੀਨ 'ਚ ਖਾਧਾ ਜਾਂਦਾ ਹੈ, ਰੋਟੀ, ਸਬਜ਼ੀ, ਦਾਲ, ਰਾਈਸ, ਦਹੀਂ, ਇਹ ਪ੍ਰੋਪਰ ਖਾਣਾ ਹੁੰਦਾ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਪ੍ਰੀ ਮੀਲਸ ਦੀ ਜ਼ਿਆਦਾ ਰਿਕੁਆਇਰਮੈਂਟ ਹੁੰਦੀ ਹੈ ਸਾਡੀ ਪ੍ਰੈਗਨੈਂਸੀ। ਪ੍ਰੀ ਮੀਲਸ ਦਾ ਮਤਲਬ ਹੁੰਦਾ ਜਿਸ 'ਚ ਸਾਨੂੰ ਛੋਟੀਆਂ ਚੀਜ਼ਾਂ ਮਾਈਕਰੋ ਨਿਊਟ੍ਰੀਐਂਟ ਕਵਰ ਅਪ ਹੋ ਜਾਣ, ਜਿਵੇਂ ਕੈਲਸ਼ੀਅਮ, ਜ਼ਿੰਕ, ਆਇਰਨ, ਕਿਉਂਕਿ ਪ੍ਰੈਗਨੈਂਸੀ ਦੇ ਟਾਈਮ ਤੇ, ਡਿਲੀਵਰੀ ਦੇ ਟਾਈਮ ਤੇ ਬਲੀਡਿੰਗ ਜ਼ਿਆਦਾ ਹੋ ਸਕਦੀ ਹੈ, ਤਾਂ ਤੁਹਾਨੂੰ ਆਇਰਨ ਕੰਟੈਂਟ ਬਹੁਤ ਧਿਆਨ 'ਚ ਰੱਖਣਾ ਹੈ।
ਹੂੰ ਹੂੰ ਹੂੰ
ਤੁਹਾਨੂੰ ਬੈਕ ਪ੍ਰੋਬਲਮ ਆ ਸਕਦੀ ਹੈ ਜਦੋਂ ਤੁਸੀਂ ਫੀਡ ਕਰਨਾ ਤਾਂ ਤੁਹਾਡਾ ਕੈਲਸ਼ੀਅਮ ਜਿਹੜਾ ਵਧੀਆ ਹੋਣਾ ਚਾਹੀਦਾ।
ਬਿਲਕੁਲ। ਹੂੰ
ਸੋ ਉਸ ਟਾਈਮ ਤੇ ਪ੍ਰੀ ਮੀਲਸ ਦਾ ਮਤਲਬ ਹੈ ਕਿ ਤੁਹਾਨੂੰ ਛੋਟੀਆਂ ਮੀਲਸ ਵੱਲ ਧਿਆਨ ਦੇਣਾ ਕਿ ਤੁਸੀਂ ਫਰੂਟ ਖਾ ਰਹੇ ਹੋ ਤਾਂ ਨਾਲ ਤੁਸੀਂ ਕੋਈ ਨਟਸ ਵੀ ਨਾਲ ਖਾਣੇ ਤਾਂ ਕਿ ਪ੍ਰੋਟੀਨ ਕਵਰ ਅਪ ਹੋ ਜਾਏ।
ਹੂੰ
ਜੇ ਤੁਸੀਂ ਸਲਾਦ ਖਾ ਰਹੇ ਹੋ ਤਾਂ ਉਹਦੇ ਨਾਲ ਤੁਸੀਂ ਕੋਈ ਕੋਕੋਨਟ ਦਾ ਇਨਟੇਕ ਵੀ ਰੱਖੋ ਤਾਂ ਕਿ ਹੈਲਦੀ ਫੈਟ ਬਾਡੀ ਦੇ ਵਿੱਚ ਆ ਜਾਏ।
ਅੱਛਾ।
ਤੇ ਡਿਨਰ ਤੋਂ ਪਹਿਲਾਂ ਕੋਈ ਛੋਟਾ ਸਨੈਕ, ਉਹ ਸਭ ਤੋਂ ਵਿਗੜਿਆ ਟਾਈਮ ਉਹੀ ਹੁੰਦਾ ਜਦੋਂ ਲੰਚ ਤੋਂ ਬਾਅਦ ਤੇ ਡਿਨਰ ਤੋਂ ਪਹਿਲਾਂ ਵਾਲਾ ਟਾਈਮਿੰਗ, ਜਿਹੜਾ ਸ਼ਾਮ ਵਾਲਾ ਟਾਈਮਿੰਗ ਹੈ, ਸ਼ਾਮ ਵਾਲੀ ਭੁੱਖ, ਉਸ ਟਾਈਮ ਤੇ ਬੜੀ ਗੜਬੜ ਕਰਦੇ ਆ, ਕਿਉਂਕਿ ਉਸ ਟਾਈਮ ਤੇ ਲੱਗਦਾ ਕਿ ਕ੍ਰੇਵਿੰਗ ਹੋ ਰਹੀ ਸੀਗੀ, ਡਿਨਰ ਬਾਅਦ ਚ ਖਾਣਾ ਸੀਗਾ ਤੇ ਪਹਿਲਾਂ ਕੁਝ ਵੀ ਮੈਂ ਟਿੱਕੀ ਪਕੌੜੇ ਵਗੈਰਾ ਕੁਝ ਵੀ ਖਾ ਲਏ, ਕਿਉਂਕਿ ਭੁੱਖ ਲੱਗੀ ਸੀ ਤੇ ਮੈਂ ਤਾਂ ਪ੍ਰੈਗਨੈਂਸੀ ਹੈਗੀ ਹੈ ਤੇ ਖਾ ਲਓ ਕੁਝ ਵੀ।
ਹੂੰ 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 ਹੂੰ
ਉਹ ਤੁਹਾਡਾ ਟਾਈਮ ਹੈਗਾ ਪ੍ਰੀ ਪਲਾਨ ਕਰਨ ਦਾ ਕਿ ਪ੍ਰੀ ਪਲਾਨ ਕਰੋ ਕਿ ਉਸ ਟਾਈਮ ਤੇ ਤੁਸੀਂ ਕੀ ਹੈਲਦੀ ਪ੍ਰੋਟੀਨ ਵਾਲੀ ਚੀਜ਼ਾਂ ਖਾਣੀਆਂ ਹੈ, ਪਨੀਰ ਦਾ ਇੰਟੇਕ ਰੱਖਣਾ ਹੈ ਜਾਂ ਸ਼ੱਕਰਕੰਦੀ ਜਿਸ ਸੀਜ਼ਨ ਚ ਆਉਂਦੀ ਹੈ ਉਹ ਆਪਾਂ ਲੈ ਲਈਏ, ਜਾਂ ਫਿਰ ਆਪਾਂ ਚੁਕੰਦਰ ਦੀ ਕੋਈ ਚੀਜ਼, ਚੁਕੰਦਰ ਦੇ ਕਟਲੇਟਸ ਬਣਾ ਕੇ ਆਪਾਂ ਲੈ ਲਈਏ ਜਿਹ 'ਚ ਸਾਨੂੰ ਆਇਰਨ ਜਿਹੜਾ ਉਹ ਬੈਟਰ ਮਿਲ ਜੇ, ਸਪਰਾਊਟਡ ਅੰਕੁਰਿਤ ਦਾਲਾਂ ਤੋਂ ਆਪਾਂ ਕੁਝ ਚੀਜ਼ ਬਣਾ ਲਈਏ, ਸੂਪ ਦਾ ਇੰਟੇਕ ਕੁਝ ਰੱਖ ਲਈਏ।
ਅੱਛਾ। ਹੂੰ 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 ਬਿਲਕੁਲ, ਹਾਂ। ਹੂੰ
ਤੇ ਇਹ ਸਾਰੀ ਜਿੰਨਾ ਤੁਸੀਂ ਕੌਨਸ਼ੀਅਸ ਹੋਵੋਗੇ, ਮੈਂਟਲੀ ਪ੍ਰਿਪੇਅਰ ਹੋਵੋਗੇ, ਚੀਜ਼ਾਂ ਟੇਸਟੀ ਵੀ ਲੱਗਦੀਆਂ। ਜੇ ਨਹੀਂ ਹੋਵੋਗੇ ਤਾਂ ਲੱਗਿਆ ਕਿ ਮੈਨੂੰ ਤਾਂ ਇਹਦਾ ਟੇਸਟ ਵੀ ਨਹੀਂ ਆਉਂਦਾ।
ਬਿਲਕੁਲ।
ਐਂਡ ਪ੍ਰੈਗਨੈਂਸੀ ਐਸੀ ਚੀਜ਼ ਹੈ ਜਿਹ 'ਚ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਚੱਲ ਸਕਦਾ ਕਿ ਆਹੀ ਖਾਓਗੇ, ਖਾਣਾ ਹੀ ਪਏਗਾ, ਕਿਉਂਕਿ ਐਸੀ ਚੀਜ਼ ਹੈ ਜਿਹੜੀ ਹਰ ਇੱਕ ਦਾ ਪ੍ਰੈਗਨੈਂਸੀ ਜਰਨੀ ਡਿਫਰੈਂਟ ਹੈ।
ਹੂੰ ਬਿਲਕੁਲ।
ਕਈ ਵਾਰੀ ਤਾਂ ਨੌ ਨੌ ਮਹੀਨੇ ਸਾਰਿਆਂ ਨੂੰ ਵੋਮਿਟਿੰਗਸ ਹੀ ਚੱਲਦੀਆਂ, ਨੌ ਨੌ ਮਹੀਨੇ ਲੱਗਦਾ ਕਿ ਨੌਜ਼ੀਆ ਹੀ ਸੀਗਾ, ਅਸੀਂ ਤਾਂ ਖਾ ਹੀ ਨਹੀਂ ਸਕੇ, ਪਤਾ ਨਹੀਂ ਬੇਬੀ ਦੀ ਗਰੋਥ ਹੋਏਗੀ ਕਿ ਨਹੀਂ ਹੋਏਗੀ।
ਹੂੰ
ਤੇ ਮੈਂ ਹਮੇਸ਼ਾ ਉਹਨਾਂ ਨੂੰ ਸੁਜੈਸਟ ਕਰਦੀ ਹਾਂ ਕਿ don't worry, ਤੁਹਾਡੇ ਅੰਦਰ ਤੁਹਾਡੇ ਫੀਟਸ ਦੀ ਗਰੋਥ ਜਿਹੜੀ ਹੈ, ਜੇ ਤੁਸੀਂ ਵੋਮਿਟਿੰਗ ਕਰ ਵੀ ਰਹੇ ਹੋ ਤਾਂ ਉਹ ਨੇਚਰ ਨੇ ਇਸ ਤਰੀਕੇ ਨਾਲ ਬਿਲਟ ਅਪ ਕੀਤਾ ਇਮਿਊਨਿਟੀ ਸਿਸਟਮ ਕਿ ਉਹ ਨਰਿਸ਼ ਕਰ ਰਿਹਾ, ਠੀਕ ਹੈ।
ਹੂੰ ਹੂੰ
ਜੇ ਉਹ ਤੁਹਾਡੇ ਹਾਰਮੋਨਸ ਤੁਹਾਨੂੰ ਰਿਐਕਟ ਕਰ ਰਹੇ ਹੈ ਤਾਂ ਉਸ ਚੀਜ਼ ਨੂੰ ਅਸੈਪਟ ਕਰੋ। ਡਰ ਦੇ ਮਾਰੇ ਜਿਹੜੀ ਚੀਜ਼ ਥੋੜ੍ਹੀ ਥੋੜ੍ਹੀ ਬਹੁਤ ਖਾ ਵੀ ਰਹੇ ਹੋ, ਉਹਦਾ ਵੀ ਐਬਜ਼ੌਰਪਸ਼ਨ ਘਟਾਓ ਨਾ, ਠੀਕ ਹੈ।
ਹੂੰ ਬਿਲਕੁਲ।
ਸੋ ਆਪਣੀ ਬਾਡੀ ਨੂੰ ਇੰਨਾ ਇੰਟੈਲੀਜੈਂਟ ਸਮਝੋ ਕਿ ਤੁਹਾਡੇ ਅੰਦਰ ਜਿਹੜੀ ਫੀਟਸ ਗਰੋਥ ਹੋ ਰਹੀ ਹੈ, ਉਹਦੇ ਲਈ ਛੋਟੀ ਛੋਟੀ ਮੀਲਸ ਵੀ ਤੁਹਾਨੂੰ ਹੈਲਪ ਕਰ ਸਕਦੀ ਹੈ।
ਹੂੰ।